السلام علیکم، تسیں دیکھ رہے ہو AshrifVoice channel ਤੇ ਇਸ ਚੈਨਲ ਤੇ ਸੱਜਣਾਂ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਇਸ ਤੋਂ ਪਹਿਲੋਂ ਆਪਾਂ ਇੱਕ ਪਾਰਟ 1 ਦੇਖਿਆ ਹੈ Dhadi Daya Singh Dilbar ਜੀ ਦਾ, ਜਿਹਦੇ ਵਿੱਚ ਉਹਨਾਂ ਨੇ ਆਪਾਂ ਇੱਥੇ ਤੱਕ ਸੁਣਿਆ ਸੀ ਕਿ ਬੀਬੀ ਭਾਨੀ ਜੀ ਦੇ ਜਿਹੜੀ ਹੈ ਪੈਰਾਂ ਦੇ ਵਿੱਚ ਕਿੱਲ ਖੁੱਭ ਗਿਆ ਸੀ ਤੇ ਲਹੂ ਲੁਹਾਨ ਹੋ ਗਿਆ ਸੀ। ਉਹਨਾਂ ਨੇ ਆਪਣੇ ਬਾਪੂ ਦੀ, ਗੁਰੂ ਅਮਰਦਾਸ ਦੀ ਇੰਨੀ ਸੇਵਾ ਕੀਤੀ। ਤੇ ਇਸ ਤੋਂ ਅੱਗੇ ਆਪਾਂ ਅੱਜ ਸੁਣਾਂਗੇ ਕਿ ਬੀਬੀ ਭਾਨੀ ਦਾ ਕਿੱਡਾ ਹੌਸਲਾ ਬੁਲੰਦ ਸੀ, ਇੱਕ ਔਰਤ ਹੋ ਕੇ ਮਤਲਬ ਉਹ ਕਿੰਨੀ ਮਹਾਨ ਸਨ। ਉਹਨਾਂ ਨੇ ਮਤਲਬ ਕਿੰਨੀਆਂ ਜਿਹੜੀਆਂ ਨੇ ਉਹ ਕੁਰਬਾਨੀਆਂ ਦੇਣ ਦਾ ਇਕਰਾਰ ਕੀਤਾ ਕਿ ਮੈਂ, ਔਰ ਦੇਖੋ ਕਿੱਡਾ ਵੱਡਾ ਹਿਰਦਾ ਹੈ ਕਿ ਉਹਨਾਂ ਨੇ ਕਿਹਾ ਕਿ ਸਾਰੇ ਜੱਗ ਦੇ ਦੁੱਖ ਜਿਹੜੇ ਆ ਮੇਰੀ ਝੋਲੀ 'ਚ ਪਾ ਦਿਓ। ਤੇ ਖੈਰ, ਪੂਰੀ ਤਫਸੀਲ ਜਾਣਾਂਗੇ Dhadi Daya Singh Dilbar ਜੀ ਦੀ ਜ਼ਬਾਨੀ, ਔਰ ਨਾਲ ਢਾਡੀ ਪੜ੍ਹਦੇ ਨੇ, ਗਾਂਦੇ ਨੇ ਤੇ ਮਜ਼ਾ ਜਿਹੜਾ ਹੋਰ ਦੁਬਾਲਾ ਹੋ ਜਾਂਦਾ, ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਬਹੁਤ ਆਨੰਦ ਮਿਲੇਗਾ, ਰਸ ਮਿਲੇਗਾ। ਖੈਰ, ਆਪਾਂ ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲੋਂ ਯਾਰ ਮੈਨੂੰ ਇੱਕ ਗਿਲਾ ਹੈ ਕਿ ਤੁਸੀਂ ਵੀਡੀਓ ਲਾਈਕ ਨਹੀਂ ਕਰਦੇ ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਕੋਈ ਅੱਛਾ ਜਿਹਾ ਕਮੈਂਟ ਨਹੀਂ ਲਿਖਦੇ, ਕਿਉਂਕਿ ਐਡਾ ਯਾਨੀ ਕਿ ਵਧੀਆ ਪੈਗਾਮ ਸੁਣ ਰਹੇ ਹੁੰਦੇ ਹੋ, ਤੁਹਾਡੇ ਦਿਲ ਦੇ ਵਿੱਚ ਕੋਈ ਵੀ ਮਤਲਬ ਕੋਈ ਸਵਾਲ ਨਹੀਂ ਪੈਦਾ ਹੁੰਦਾ ਕਿ ਕੋਈ ਮਤਲਬ ਬੰਦਾ ਵਾਹਿਗੁਰੂ ਹੀ ਲਿਖ ਦਿੰਦਾ ਹੈ ਕਿ ਇਸ ਤਰ੍ਹਾਂ ਜਿਹੜਾ ਹੈ ਨਾ ਉਹ ਦਿਲ ਵੱਡਾ ਹੁੰਦਾ, ਪਤਾ ਲੱਗਦਾ ਹੈ ਕਿ ਲੋਕਾਂ ਨੂੰ ਅੱਛਾ ਲੱਗ ਰਿਹਾ ਹੈ। ਠੀਕ ਹੈ ਨਾ? ਇਸ ਤਰ੍ਹਾਂ ਸੁਣ ਕੇ ਚਲੇ ਜਾਂਦੇ, ਨਾ ਲਾਈਕ ਕਰਦੇ, ਨਾ ਸਬਸਕ੍ਰਾਈਬ ਕਰਦੇ। ਜਿਹੜੇ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਨੇ ਔਰ ਜਿਨ੍ਹਾਂ ਜਿਨ੍ਹਾਂ ਨੂੰ ਮਤਲਬ ਇਹ ਗੁਰੂਆਂ ਦੇ ਬਾਰੇ ਸੁਣ ਕੇ ਚੰਗਾ ਲੱਗਦਾ, ਉਹ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਜਿਹੜਾ ਵਾਹਿਗੁਰੂ ਤੇ ਮਤਲਬ ਇਹ ਤਬਸਰਾ ਕਰਨਗੇ ਔਰ ਦੱਸਣਗੇ, ਔਰ ਇਸ ਤਰ੍ਹਾਂ ਮੈਨੂੰ ਵੀ ਜਿਹੜੀ ਉਹ ਮਾਲੂਮਾਤ ਮਿਲਦੀ। ਖੈਰ, ਹੁਣ ਵੀਡੀਓ ਸਟਾਰਟ ਕਰ ਲੈਂਦੇ ਤੇ ਫਿਰ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
ਕਹਿਣ ਲੱਗੇ, ਬੱਚੀਏ, ਇੱਕ ਵਾਰੀ ਫੇਰ ਨੇਤਰ ਬੰਦ ਕਰ। ਜਦੋਂ ਦੁਬਾਰਾ ਨੇਤਰ ਬੰਦ ਕੀਤੇ, ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਦਾ ਨਕਸ਼ਾ ਸਾਹਮਣੇ ਆ ਗਿਆ। ਚਾਂਦਨੀ ਚੌਕ ਵਿੱਚ ਕਿਸੇ ਸੰਤ ਨੂੰ ਲਿਆਂਦਾ ਗਿਆ। ਤੇਰਾ ਦੀਵਾਨਾ ਸ਼ਾਨ ਸੇ ਮਕਤਲ ਮੈਂ ਆਇਆ ਹੈ, ਸਲਾਸਲ ਪਾਂਵ ਮੈਂ ਔਰ ਸੀਸ ਪੇ ਤੇਗੋਂ ਕਾ ਸਾਇਆ ਹੈ। ਜੱਲਾਦ ਦੀ ਤਲਵਾਰ ਚੱਲੀ, ਸੀਸ ਧੜ ਤੋਂ ਵੱਖ ਹੋ ਗਿਆ। ਇੱਕਦਮ ਨੇਤਰ ਖੁੱਲ੍ਹੇ। ਕਹਿਣ ਲੱਗੇ, ਬੇਟਾ ਭਾਨੀ, ਇਹ ਵੀ ਭਾਣਾ ਤੇਰੇ ਘਰ ਚ ਵਰਤੇਗਾ, ਇਹ ਕੁੱਤੇ ਬਸ ਨਹੀਂ। ਅਭੀ ਆਗੇ ਆਗੇ ਦੇਖਣਾ ਹੋਤਾ ਹੈ ਕਿਆ। ਕਿੱਡਾ ਵੱਡਾ ਜਿਗਰਾ ਸੀ ਉਸ ਬੀਬੀ ਦਾ। ਕਹਿਣ ਲੱਗੀ, ਬਾਪੂ, ਹੁਣ ਤੇ ਜੋ ਵੀ ਕਹੋਗੇ ਮੰਨ ਲਵਾਂਗੀ, ਪਰ ਜਾਣ ਨਾ ਦੇਸਾਂ ਸੋਢੀਆਂ।
ਦਿੱਲੀ ਸੀਸ ਲਾਵੇ ਕੋਈ, ਹਿੰਦ ਨੂੰ ਬਚਾਵੇ ਕੋਈ, ਮੇਰੀ ਹੀਰ ਲਾਜ ਬਿਨਾ ਦੁੱਖ ਨਾ ਉਠਾਵੇ ਕੋਈ।
ਦਿੱਲੀ ਸੀਸ ਲਾਵੇ ਕੋਈ, ਦਿੱਲੀ ਸੀਸ ਲਾਵੇ, ਦਿੱਲੀ ਸੀਸ ਲਾਵੇ ਕੋਈ।
ਸਤਿਗੁਰ ਤੇਗ ਬਹਾਦਰ ਦੇ ਬਾਗ ਹਿੰਦ ਤੇ, ਚਾਦਰ ਕਿਸੇ ਕੀ ਪ੍ਰੇਮ ਦੀ ਤਾਣਣੀ ਏ। ਚੰਨ ਉਹਦਾ ਹੈ ਸਾਰੇ ਸੰਸਾਰ ਅੰਦਰ, ਜਿਸ ਦੀ ਚਾਂਦਨੀ ਚੌਕ ਵਿੱਚ ਚਾਨਣੀ ਏ। ਦਿੱਲੀ ਸੀਸ ਲਾਵੇ,
ਦਿੱਲੀ ਸੀਸ ਲਾਵੇ, ਲਾਵੇ ਕੋਈ, ਲਾਵੇ ਕੋਈ ਓ। ਦਿੱਲੀ ਸੀਸ ਲਾਵੇ ਕੋਈ। ਨੌਵੇਂ ਪਾਤਸ਼ਾਹ ਦੇਂਦੇ ਨਾ ਸੀਸ ਜੇ ਕਰ, ਹੋ ਮੁੜ ਹਿੰਦ ਵਿੱਚ ਕੁਝ ਦਾ ਕੁਝ ਜਾਂਦਾ। ਹੋ ਲਹੂ ਮਿੱਝਦਾ ਸ਼ਰ੍ਹਾ ਦੇ ਸਿਤਮ ਹੱਥੋਂ, ਤੇ ਗਾਰਾ ਗੁੱਝਦਾ ਗੁੱਝਦਾ ਗੁੱਝ ਜਾਂਦਾ। ਧਰਮੀ ਗਾਜਰਾਂ ਮੂਲੀਆਂ ਬਣੇ ਪਏ ਸਨ, ਗਾਜਰਾਂ, ਧਰਮੀ ਗਾਜਰਾਂ ਮੂਲੀਆਂ ਬਣੇ ਪਏ ਸਨ, ਤੇ ਸੀਨਾ ਸਬਰ ਦਾ ਭੁੱਜਦਾ ਭੁੱਜ ਜਾਂਦਾ। ਓ ਚੰਨ ਹੱਕ ਸਚਾਈ ਦਾ ਜੱਗ ਉੱਤੋਂ, ਤੇ ਦੀਵਾ ਬੁੱਝਦਾ ਬੁੱਝਦਾ ਬੁੱਝ ਜਾਂਦਾ।
ਦਿੱਲੀ ਸੀਸ ਲਾਵੇ ਕੋਈ, ਹਿੰਦ ਨੂੰ ਬਚਾਵੇ ਕੋਈ,
ਮੇਰੀ ਹੀ ਔਲਾਦ ਬਿਨਾ ਦੁੱਖ ਨਾ ਉਠਾਵੇ ਕੋਈ।
ਸੂਲਾਂ ਦੀਆਂ ਸੇਜਾਂ ਮੇਰੇ,
ਦੀਆਂ ਸੇਜਾਂ ਮੇਰੇ ਪਾਸ ਦੇ ਵਿਛਾਈ, ਦਾਤਾ ਹੋਰ ਕਿਸੇ ਆਦਮੀ ਦਾ।
ਦਿਨ ਰਾਤ ਖਾਈ
ਹਾਂ ਹੋਰ ਕਿਸੇ ਆਦਮੀ ਦਾ।
ਮਹਾਰਾਜ ਕਹਿਣ ਲੱਗੇ, ਬੇਟਾ, ਇੱਕ ਵਾਰ ਫੇਰ ਨੇਤਰ ਬੰਦ ਕਰ। ਜਦੋਂ ਤੀਸਰੀ ਵਾਰ ਨੇਤਰ ਬੰਦ ਕੀਤੇ ਤੇ ਜੋ ਕੁਝ ਵੇਖਿਆ, ਮਾਂ ਦੀ ਮਮਤਾ ਤੜਪ ਉੱਠੀ। ਦੋ ਨੌਜਵਾਨ ਸ਼ਾਹਜ਼ਾਦੇ ਲੱਖਾਂ ਫੌਜ ਦੇ ਘੇਰੇ ਵਿੱਚੋਂ ਤਲਵਾਰਾਂ ਲੈ ਕੇ ਨਿਕਲੇ, ਲੜਦੇ ਲੜਦੇ ਟੁਕੜੇ ਟੁਕੜੇ ਹੋ ਕੇ ਡਿੱਗੇ। ਇੱਕ ਹੋਰ ਝਾਕੀ ਵੇਖੀ ਏ, ਕੰਧ ਉਸਰ ਰਹੀ ਏ, ਦੋ ਨਿੱਕੇ ਨਿੱਕੇ ਕਾਕੇ, 5.75 ਸਾਲ ਤੇ 7.75 ਸਾਲ ਦਾ, ਨੀਹਾਂ ਵਿੱਚ ਚਿਣੇ ਜਾ ਰਹੇ ਨੇ। ਗਰਦਨਾਂ ਤੱਕ ਦੀਵਾਰ ਆਈ, ਜਲਾਦ ਦੀ ਤਲਵਾਰ ਚੱਲੀ, ਸੀਸ ਧੜ ਤੋਂ ਵੱਖਰੇ ਹੋ ਗਏ, ਨੇਤਰ ਖੁੱਲ੍ਹ ਗਏ। ਮਹਾਰਾਜ ਕਹਿਣ ਲੱਗੇ, ਬੱਚੀਏ, ਇਹ ਵੀ ਭਾਣਾ ਤੇਰੇ ਘਰ 'ਚ ਵਰਤੇਗਾ।
بہت وڈا حوصلہ واہگرو نے بخشیا سی۔ ہتھ جوڑ کے سر جھکایا، کہن لگی، جو تدھ بھاوے سائی بھلی کار، توں ਸਦਾ ਸਲਾਮਤ ਨਿਰੰਕਾਰ۔
ਲੱਖਾਂ ਨਾਲ ਲੜੇਗਾ, ਸੋਹੇ ਨਾ ਕੋਈ ਅੜੇਗਾ, ਸਰਹੰਦ ਦੀਆਂ ਨੀਹਾਂ ਵਿੱਚ ਮੇਰਾ ਜੋੜਾ ਖੜੇਗਾ।
ਲੱਖਾਂ ਨਾਲ ਲੜੇਗਾ, ਲੱਖਾਂ ਨਾਲ ਲੜੇਗਾ, ਸੋਹੇ ਨਾ ਕੋਈ ਅੜੇਗਾ। ਤੱਤੀ ਤਵੀ ਤੇ ਟੰਗਣ ਨੂੰ ਮੇਰਾ ਹੀ ਬੇਟਾ ਬਹੇਗਾ। ਮੇਰੇ ਬਹਾਦਰ ਤੇਗ ਦਾ ਦਿੱਲੀ 'ਚ ਖੂਨ ਵਹੇਗਾ। ਮੇਰਾ ਹੀ ਜੋੜਾ ਚੁਣੇਗਾ। ਹਾਂ, ਮੇਰਾ ਹੀ ਜੋੜਾ ਚੁਣੇਗਾ। ਸਰਹੰਦ ਦੀ ਦੀਵਾਰ ਵਿੱਚ, ਹਾਂ, ਟੁੱਟ ਹੋ ਚਮਕੌਰ ਵਿੱਚ ਮੇਰਾ ਹੀ ਜੋੜਾ ਢਹੇਗਾ।
ਲੱਖਾਂ ਨਾਲ ਲੜੇਗਾ, ਸੋਹੇ ਨਾ ਕੋਈ ਖੜੇਗਾ, ਸਰਹੰਦ ਦੀਆਂ ਨੀਹਾਂ ਵਿੱਚ ਮੇਰਾ ਜੋੜਾ ਖੜੇਗਾ।
ਲੱਖਾਂ ਨਾਲ ਲੜੇਗਾ, ਸੋਹੇ ਨਾ ਕੋਈ ਅੜੇਗਾ, ਸਰਹੰਦ ਦੀਆਂ ਨੀਹਾਂ ਵਿੱਚ
ਮੇਰਾ ਜੋੜਾ ਖੜੇਗਾ।
ਮੈਂ ਦੇਵਾਂ ਪਹਿਰਾ
ਸੁੱਖੀ, ਮੈਂ ਦੇਵਾਂ ਪਹਿਰਾ ਸੁੱਖੀ, ਸੁਣਾਈਂ ਓ ਰੱਬਾ, ਹੋਰ ਕਿਸੇ
ਜੱਗ ਨੂੰ ਆਦਮੀ ਦਾ
ਦਿਲ ਨਾ ਦੁਖਾਈਂ,
ਹੋਰ ਕਿਸੇ
ਆਦਮੀ ਦਾ।
ਇਹ ਅਰਦਾਸ ਮੇਰੀ, ਪਿਤਾ ਮੇਰੇ ਪਾਸ ਮੇਰੀ, ਉੱਠੇ ਜੇ ਫਕਰ ਫੇਰੀ, ਪੂਰੀ ਕਰੋ ਆਸ ਮੇਰੀ।
ਕਰ ਕੇ ਮਿਹਰਬਾਨੀ ਇਹ ਵੀ ਵਰ ਬਖਸ਼ੋ ਕਿ ਉਹ ਕੰਮ ਜਹਾਨ ਤੇ ਕਰੇ ਬਾਪੂ। ਠਾਠਾਂ ਮਾਰਦੇ ਦਿਲ ਦਰਿਆ ਵਗਣ, ਤੇ ਉਹਨਾਂ ਵਿੱਚ ਮਨੁੱਖਤਾ ਤਰੇ ਬਾਪੂ।
ਇਹੋ ਅਰਦਾਸ ਮੇਰੀ ਪਿਤਾ ਤੇਰੇ
ਪਾਸ ਮੇਰੀ, ਫਕਰ ਫੇਰੀ, ਪੂਰੀ ਕਰੋ ਆਸ ਮੇਰੀ।
ਝੂਠੇ ਜੇ ਇਹੋ ਮੇਰੀ
ਮੰਗ ਦਾਤਾ, ਇਹੋ ਮੇਰੀ ਮੰਗ ਦਾਤਾ, ਮੇਰੀ ਝੋਲੀ ਪਾਈ ਰੱਬਾ, ਹੋਰ ਕਿਸੇ ਆਦਮੀ ਦਾ
ਦਿਲ ਨਾ ਦੁਖਾਈਂ,
ਹੋਰ ਕਿਸੇ ਆਦਮੀ ਦਾ।
ਗੁਰ ਇਤਿਹਾਸ ਦਾ ਸਤਿਕਾਰ ਕਰਦਿਆਂ ਬਹੁਤ ਸਾਰੀਆਂ ਭੈਣਾਂ ਵੱਲੋਂ, ਬਹੁਤ ਸਾਰੇ ਵੀਰਾਂ ਵੱਲੋਂ ਕੀਰਤਨ ਭੇਟ ਬੇਅੰਤ ਮਾਇਆ ਅਰਦਾਸ ਕਰਵਾਈ ਗਈ ਹੈ। ਮਹਾਰਾਜ ਦੀ ਤਾਬਿਆ ਬੈਠੇ ਸਿੰਘ ਸਾਹਿਬ ਢਾਡੀ ਜਥੇ ਨੂੰ ਅਸੀਸਾਂ ਦੇ ਰਹੇ ਹਨ। ਮੈਂ ਸਮੁੱਚੇ ਤੌਰ ਤੇ ਅਰਦਾਸ ਕਰਾਂਗਾ, ਮੇਰਾ ਗੁਰੂ ਬਾਬਾ ਸਾਰੀਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰੇ ਤੇ ਸਤਿਗੁਰੂ ਚਰਨਾਂ ਦੀ ਪ੍ਰੀਤੀ ਬਖਸ਼ੇ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਬੇਟੀ ਤਥਾਸਤੂ, ਐਸਾ ਹੀ ਹੋਗਾ। ਭਾਈ ਜੇਠੇ ਨੇ ਅਣਥੱਕ ਸੇਵਾ ਕੀਤੀ। ਵਕਤ ਆਇਆ, ਜੇਠੇ ਤੋਂ ਧੰਨ ਗੁਰੂ ਰਾਮਦਾਸ ਬਣਾ ਦਿੱਤੇ ਗਏ। ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਮਾਤਾ ਭਾਨੀ ਦੀ ਕੁੱਖੋਂ ਤਿੰਨ ਲੜਕਿਆਂ ਨੇ ਜਨਮ ਲਿਆ। ਸੰਮਤ 1615 ਵਿੱਚ ਵੱਡੇ ਲੜਕੇ ਦਾ ਜਨਮ ਹੋਇਆ, ਉਸ ਦਾ ਨਾਮ ਪ੍ਰਿਥੀ ਚੰਦ ਰੱਖਿਆ ਗਿਆ। ਸੰਮਤ 1618 ਵਿੱਚ ਦੂਜੇ ਲੜਕੇ ਨੇ ਜਨਮ ਲਿਆ, ਉਸ ਦਾ ਨਾਮ ਮਹਾਦੇਵ ਰੱਖਿਆ। ਸੰਮਤ 1620 ਵਿੱਚ ਸਭ ਤੋਂ ਛੋਟੇ ਲੜਕੇ ਦਾ ਅਵਤਾਰ ਹੋਇਆ। ਵਿਸਾਖ ਵਦੀ 7, ਸੰਮਤ 1620 ਬਿਕਰਮੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਅਵਤਾਰ ਹੋਇਆ। ਅਭਿਜਿਤ ਨਛੱਤਰ, ਸੁਭਾ ਯੋਗ, ਵੀਰਵਾਰ, 1 ਅਪ੍ਰੈਲ 1563 ਈਸਵੀ ਨੂੰ ਹਜ਼ੂਰ ਪ੍ਰਗਟ ਹੋਏ। ਗੁਰੂ ਦਰਬਾਰ ਦੀ ਸੇਵਾ ਕੀਤੀ ਔਰ ਉਹ ਸੇਵਾ ਪ੍ਰਵਾਨ ਹੋ ਗਈ। ਗੁਰੂ ਨਾਨਕ ਸਾਹਿਬ ਨੇ ਹੋਰ ਕਿਸਮ ਦਾ ਪਰਚਾ ਪਾਇਆ, ਗੁਰੂ ਅੰਗਦ ਦੇਵ ਨੇ ਹੋਰ ਕਿਸਮ ਦਾ ਇਮਤਿਹਾਨ ਲਿਆ, ਗੁਰੂ ਅਮਰਦਾਸ ਜੀ ਨੇ ਹੋਰ ਪਰਚੇ ਪਾਏ, ਗੁਰੂ ਰਾਮਦਾਸ ਨੇ ਵੀ ਅਨੋਖੇ ਪਰਚੇ ਪਾਏ ਤਿੰਨਾਂ ਲੜਕਿਆਂ ਨੂੰ, ਪਰ ਅਰਜਨ ਦੇਵ ਪਾਸ ਹੋ ਗਏ।
18 ਸਾਲ 4 ਮਹੀਨੇ تے 14 ਦਿਨਾਂ ਦੇ ਸਨ, ਜਦੋਂ ਭਾਦਰੋਂ ਸੁਦੀ 2 ਸੰਮਤ 1638 ਬਿਕਰਮੀ ਹਜ਼ੂਰ ਨੂੰ ਗੁਰਗੱਦੀ ਉੱਤੇ ਬਿਠਾ ਦਿੱਤਾ ਗਿਆ। ਆਵਾਜ਼ ਆਈ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਵਿੱਚ ਪੰਜ ਸਰੋਵਰ ਕਾਇਮ ਕੀਤੇ। ਅੰਮ੍ਰਿਤਸਰ, ਕੌਲ ਸਰ, ਸੰਤੋਖ ਸਰ, ਰਾਮ ਸਰ, ਵਿਵੇਕ ਸਰ। 1643 ਬਿਕਰਮੀ ਵਿੱਚ ਸੰਤੋਖ ਸਰ ਦੀ ਸੇਵਾ ਕਰਵਾਈ। ਕੱਤਕ ਸੁਦੀ 5, 1645 ਬਿਕਰਮੀ ਨੂੰ ਅੰਮ੍ਰਿਤ ਸਰੋਵਰ ਦੇ ਐਨ ਵਿਚਕਾਰ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਗਈ। ਔਰ ਨੀਂਹ ਰੱਖਣ ਵਾਸਤੇ ਇੱਕ ਦਰਵੇਸ਼ ਆਇਆ, ਮੁਸਲਮਾਨ ਫਕੀਰ, ਜਿਸ ਦਾ ਨਾਮ ਸੀ ਮੁਹੰਮਦ ਫਕੀਰ ਮੀਰ ਮੋਇਨ ਉਲ ਇਸਲਾਮ। ਆਮ ਤੌਰ ਤੇ ਸੰਗਤਾਂ ਉਹਨੂੰ ਸਾਈਂ ਮੀਆਂ ਮੀਰ ਕਹਿੰਦੀਆਂ ਸੀ। ਮਹਾਰਾਜ ਨੇ ਕਿਹਾ, ਦਰਵੇਸ਼ਾਂ ਦੀ ਜਗ੍ਹਾ ਬਣਨ ਲੱਗੀ ਏ, ਇਹਦੀ ਨੀਂਹ ਕੋਈ ਦਰਵੇਸ਼ ਰੱਖੇਗਾ। ਅਸਾਂ ਕਿਸੇ ਸਕੂਲ ਦੀ, ਕਾਲਜ ਦੀ ਕੋਈ ਨੀਂਹ ਰੱਖਣੀ ਹੋਵੇ, ਕਿਸੇ ਗੁਰਦੁਆਰੇ ਦੀ ਨੀਂਹ ਰੱਖਣੀ ਹੋਵੇ, ਅਸੀਂ ਕਹਿੰਦੇ ਆਂ ਬਈ ਕੋਈ ਮਿਨਿਸਟਰ ਸੱਦੋ, ਉਦਘਾਟਨ ਕਰ ਜਾਏ। ਉਹ ਭਾਵੇਂ ਉਦਘਾਟਨ ਕਰਨ ਆਇਆ, ਦੁਰਘਾਟਨ ਹੀ ਕਰ ਜਾਏ, ਪਰ ਕਹਿੰਦੇ ਜੀ ਮਿਨਿਸਟਰ ਤੋਂ ਘੱਟ ਨੀਂਹ ਨਹੀਂ ਰਖਾਉਣੀ। ਤੇ ਸਾਈਂ ਮੀਆਂ ਮੀਰ ਕਿਹੜਾ ਮਿਨਿਸਟਰ ਲੱਗਾ ਸੀ? ਉਹ ਅੱਲਾ ਦਾ ਨਾਂ ਲੈ ਕੇ ਫੱਕਰ ਨੇ ਨੀਂਹ ਰੱਖ ਦਿੱਤੀ, ਇੱਟ ਰੱਖੀ। ਮਿਸਤਰੀ ਨੇ ਵੇਖਿਆ ਬਈ ਇੱਟ ਗੁਣੀਏ ਚ ਨਹੀਂ ਆਈ, ਉਹਨੇ ਥੋੜ੍ਹੀ ਜਿਹੀ ਸੱਟ ਮਾਰ ਕੇ ਤੇ ਇੱਟ ਸਿੱਧੀ ਕਰ ਲਈ। ਗੁਰੂ ਅਰਜਨ ਸਾਹਿਬ ਕੋਲ ਖੜ੍ਹੇ ਸੀ, ਮੁਸਕਰਾ ਕੇ ਕਹਿਣ ਲੱਗੇ, ਮਿਸਤਰੀ ਸਾਹਿਬ, ਕਿਸੇ ਫੱਕਰ ਨੇ ਨੀਂਹ ਰੱਖੀ ਸੀ ਤੇ ਤੁਸਾਂ ਇੱਟ ਹਿਲਾ ਦਿੱਤੀ। ਹਰਮੰਦਰ ਸਾਹਿਬ ਤੇ ਜੁਗੋ ਜੁਗ ਅਟੱਲ ਰਵੇਗਾ, ਪਰ ਹੁਣ ਇਹ ਢਹਿ ਕੇ ਬਣੇਗਾ। ਮਹਾਰਾਜ ਦਾ ਵਾਕ ਸੱਤ ਹੋਇਆ। ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ 11 ਹਮਲੇ ਕੀਤੇ। 1814 ਵਿੱਚ ਜਦੋਂ ਉਸਨੇ ਹਮਲਾ ਕੀਤਾ, ਹਰਮੰਦਰ ਸਾਹਿਬ ਢਾਹ ਦਿੱਤਾ। ਖਾਲਸਾ ਪੰਥ ਨੇ ਫਿਰ ਉਸਾਰੀ ਕਰ ਲਈ। 1818 ਵਿੱਚ ਫੇਰ ਅਹਿਮਦ ਸ਼ਾਹ ਅਬਦਾਲੀ ਆਇਆ, ਉਹਨੇ ਨੀਂਹਾਂ ਵਿੱਚ ਬਰੂਦ ਦੇ ਕੇ ਸਾਰਾ ਹੀ ਹਰਮੰਦਰ ਸਾਹਿਬ ਉਡਾ ਦਿੱਤਾ। ਇੱਕ ਇੱਟ ਉਹਦੇ ਨੱਕ ਉੱਤੇ ਵੱਜੀ, ਇਸੇ ਜ਼ਖਮ ਦਾ ਮਾਰਿਆ ਕਾਬਲ ਜਾ ਕੇ ਮਰ ਗਿਆ। 1821 ਵਿੱਚ ਫੇਰ 12 ਮਿਸਲਾਂ ਦੇ ਸਰਦਾਰ ਇਕੱਠੇ ਹੋਏ।
11 ਵਿਸਾਖ ਵਾਲੇ ਦਿਨ ਨੀਂਹ ਰੱਖੀ ਗਈ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਚਾਦਰ ਵਿਛਾਈ। ਪੰਥ ਨੇ 7 ਲੱਖ ਰੁਪਇਆ ਇਕੱਠਾ ਕਰ ਲਿਆ। ਇਹ ਰਕਮ ਭਾਈ ਦੇਸ ਰਾਜ ਪਿੰਡ ਸੁਰ ਸਿੰਘ ਜ਼ਿਲ੍ਹਾ ਅੰਮ੍ਰਿਤਸਰ ਦੇ ਹਵਾਲੇ ਕੀਤੀ ਗਈ। ਬਾਬਾ ਕੂਮਾ ਸਿੰਘ ਗੁਰੂਸਰ ਸੁਲਤਾਨੀ ਵਾਲਿਆਂ ਨੇ ਕਾਰ ਸੇਵਾ ਕਰਵਾਈ। ਆਲੀਸ਼ਾਨ ਹਰਮੰਦਰ ਉਸਾਰ ਦਿੱਤਾ ਗਿਆ। ਮਗਰੋਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ 64,11,000 ਰੁਪਏ ਦਾ ਸੰਗੇ ਮਰਮਰ ਔਰ ਸੋਨਾ ਲੁਆਇਆ। 1.25 ਮਣ ਸੋਨਾ ਤਰਨ ਤਾਰਨ ਸਾਹਿਬ ਦੇ ਹਰਮੰਦਰ ਵਾਸਤੇ ਭੇਟ ਕੀਤਾ ਗਿਆ, ਜਿਹੜਾ 20,14,880 ਰੁਪਏ ਦਾ ਆਇਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ 1647 ਵਿੱਚ ਤਰਨ ਤਾਰਨ ਦੀ ਸੇਵਾ ਕਰਵਾਈ। 1650 ਬਿਕਰਮੀ ਵਿੱਚ ਕਰਤਾਰਪੁਰ ਦੀ ਨੀਂਹ ਰੱਖੀ। 1652 ਵਿੱਚ ਗੁਰਦੁਆਰਾ ਛੇਹਰਟਾ ਸਾਹਿਬ ਦੀ ਕਾਰ ਸੇਵਾ ਕਰਵਾਈ। ਲਾਹੌਰ ਚੂਨਾ ਮੰਡੀ ਆਲੀਸ਼ਾਨ ਗੁਰਦੁਆਰਾ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਬਣਾਇਆ ਗਿਆ। ਜਿਹੜਾ ਸਭ ਤੋਂ ਵੱਡਾ ਕਾਰਜ ਕੀਤਾ, ਉਹ ਸੀ ਰਾਮਸਰ ਦੇ ਕੰਢੇ ਬਹਿ ਕੇ ਬੜੀ ਮਿਹਨਤ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਮੁਕੰਮਲ ਕੀਤੀ। ਇੱਕ ਓੰਕਾਰ ਤੋਂ ਲੈ ਕੇ 18/10/20 ਤੱਕ ਭਾਈ ਗੁਰਦਾਸ ਜੀ ਲਿਖਦੇ ਗਏ, ਗੁਰੂ ਅਰਜਨ ਸਾਹਿਬ ਜੀ ਲਿਖਾਉਂਦੇ ਗਏ। ਜਦੋਂ ਬੀੜ ਮੁਕੰਮਲ ਹੋ ਗਈ, ਭਾਦਰੋਂ ਸੁਦੀ 1 ਵਾਲੇ ਦਿਨ ਹਰਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕਰ ਦਿੱਤਾ ਗਿਆ। ਇੱਕ ਵਾਰੀ ਸਾਰੇ ਹਿੰਦੁਸਤਾਨ ਵਿੱਚ ਧੁੰਮਾਂ ਪੈ ਗਈਆਂ। ਸ਼ਾਇਰ ਕਹਿੰਦਾ, ਜਦ ਗੁਰੂ ਨਾਨਕ ਦੇ ਤਖਤ ਤੇ ਗੁਰੂ ਪੰਜਵਾਂ ਬੈਠਾ ਆਣ, ਉਹਨੂੰ ਮੱਥੇ ਟੇਕੇ ਦੇਵਤਿਆਂ, ਉਹਨੂੰ ਸਜਦੇ ਕਰੇ ਜਹਾਨ। ਉਹਦੇ ਚਰਨਾਂ ਉੱਤੇ ਝੁਕ ਗਿਆ ਧਰਤੀ ਤੇ ਅਸਮਾਨ। ਉਹਨੂੰ ਦੁਨੀਆ ਸਾਰੀ ਆਖਿਆ, ਧੰਨ ਸੋਢੀ ਸੁਲਤਾਨ। ਉਹ ਸ਼ਾਂਤਮਈ ਦਾ ਪੁੰਜ ਸੀ, ਉਹਦੀ ਆਤਮਾ ਸੀ ਬਲਵਾਨ। ਉਹ ਅਸਲੀ ਰੂਪ ਅਕਾਲ ਦਾ, ਉਹਨੂੰ ਭੱਟਾਂ ਲਿਆ ਪਛਾਣ। ਉਹਦੇ ਲੰਗਰੋਂ ਰੋਟੀ ਖਾਂਵਦੇ ਸੀ ਹਿੰਦੂ ਮੁਸਲਮਾਨ। ਉਹਦੇ ਨਾਂ ਦੀ ਚਰਚਾ ਫੈਲ ਗਈ ਕਾਬਲ ਤੇ ਈਰਾਨ। ਉਹਦੇ ਹਰਮੰਦਰ ਦੀਆਂ ਪੈ ਗਈਆਂ ਧੁੰਮਾਂ ਵਿੱਚ ਜਹਾਨ। ਉਹਨੇ ਬੱਧੀ ਬੀੜ ਗ੍ਰੰਥ ਦੀ ਛੱਡ ਕੇ ਵੇਦ ਕੁਰਾਨ। ਉਹਦੀ ਈਰਖਾ ਕਰੀ ਪਖੰਡੀਆਂ, ਪਰ ਮੰਨ ਗਏ ਵਿਦਵਾਨ। ਝੱਟ ਬਾਦਸ਼ਾਹ ਕੋਲ ਪਹੁੰਚ ਗਏ ਕਈ ਨਿੰਦਕ ਬੇਈਮਾਨ, ਪਰ ਜਿਹਦਾ ਵਾਹਿਗੁਰੂ ਰਾਖਾ ਦਿਲਬਰਾ, ਉਹਦੇ ਝੁੱਲਦੇ ਰਹਿਣ ਨਿਸ਼ਾਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਸ ਹਿੰਦੁਸਤਾਨ ਵਿੱਚ ਇਉਂ ਫੈਲ ਗਿਆ।
ਇਹ ਸੀ Dhadi Daya Singh Dilbar, ਜਿਨ੍ਹਾਂ ਨੇ ਬਹੁਤ ਵਧੀਆ ਅੰਦਾਜ਼ ਦੇ ਨਾਲ ਸ਼ਹੀਦੀ ਬਿਆਨ ਕੀਤੀ ਔਰ ਬੀਬੀ ਭਾਨੀ ਦੀਆਂ ਕੁਰਬਾਨੀਆਂ ਔਰ ਉਹਨਾਂ ਦਾ ਜਿਗਰਾ ਬਿਆਨ ਕੀਤਾ।
کہ اوہناں نے مطلب اپنے پتا گرو امرداس دی اینی سیوا کیتی کہ اوہناں نے کل تک جیہڑا اوہ اپنے پیراں وچ برداشت کیتا۔ لہو لہان ہو گئے، لیکن سی نہیں کیتی۔ ایہہ ایتھے تک تے آپاں پچھلی ویڈیو دے وچ سنیا سی۔ اس توں اگے جیہڑا اے اوہ بی بی بھانی نے کہیا سی نا کہ مینوں سارے جیہڑے جگ دے دکھ اے میری جھولی چ پا دے پتا۔ تے اس توں ایہہ فیر گرو امرداس جی نے، ایہناں دے باپو نے ایہہ کہیا سی کہ توں برداشت کر لیں گی؟ اور ایہناں نوں کہیا کہ اپنیاں اکھاں بند کر، اور مختلف منظر دکھائے گئے کہ اگر تہانوں مطلب ایہہ گرگدی ملدی اے تے ایہدے وچ تہانوں کی کی مشکلات برداشت کرنیاں پین گیاں، کی کی مشکلات آن گیاں، اوہدے وچ جیہڑے جیہڑے واقعات ہونے سی، جیہدے وچ صاحبزادیاں دا دیوار دے وچ چنیا جانا تے اس طرح سارا کجھ دکھایا گیا۔ اوہناں نے کہیا کہ میں جیہڑا اے سارا کجھ برداشت کراں گی، لیکن میں لاج رکھاں گی اس گرگدی دی۔ تے اس طرح یعنی کہ ایہدا ناں کی لیندا اے، اوہ فیر ایہناں نے بی بی بھانی نے اینی خدمت کیتی اور ایہناں نوں سارا کجھ دکھایا گیا، لیکن اوہناں نے فیر وی اوہناں نے کہیا کہ میں ایہہ برداشت کراں گی۔ حالانکہ گرو امرداس نے کہیا سی کہ ایہہ برداشت کرنا جیہڑا اوہ بہت مشکل اے، لیکن ایہہ عورت ہو کے اینا جگرا ہونا بڑے ہی کمال دی گل اے کہ بی بی بھانی۔ فیر ایہناں دی مطلب ایہہ دیکھو کہ اینی مہان ہستی ہون دی وجہ نال ایہناں دے مطلب ماپے نیں جیہڑے، اوہ وی گرو نیں۔ اگوں جنی اولاد چلی، ایہناں چوں چلی، اینڈ والے گرو تک، مطلب اینڈ والے 10ویں گرو تک جیہڑا اے نا، ایہناں دے وچوں، ایہناں دی لڑی دے وچوں چلیا۔ اور اس طرح فیر اس توں بعد ایہناں دی لڑی چوں گرو ارجن دیو جی جیہڑے نیں اوہ پیدا ہوئے نیں اور اوہناں دے دور دے وچ کنا مطلب سکھ مذہب پھیلیا اور اوہناں نے مطلب کنے گردواریاں نوں جیہڑا اوہ پروان چڑھایا اور اوہدے وچوں جیہڑا ہرمندر سنگھ جیہڑے نیں، ہرمندر صاحب جیہڑے نیں، اوہناں دی نینہہ جیہڑی اوہناں نے رکھائی سی اک مسلمان میاں میر کولوں، اور اوہدا وی ایہناں نے دسیا اے، Dhadi Daya Singh Dilbar جی نے اوہناں دا دسیا کہ اوہناں نے کس طرح نینہہ رکھی اوہناں کولوں، تاکہ اوہناں نے کہیا کہ اس مطلب گردوارے دی نینہہ کوئی فقیر ہی رکھے گا، کہ جس طرح عام لوکاں دی خواہش ہوندی اے نا، کوئی MNA، MPA، minister نینہہ رکھے، لیکن گرو ارجن دیو جی دی نیت کیسی کہ اوہناں نے ایہہ نہیں دیکھیا کہ ایہہ مسلمان اے یا ہور اے کوئی، لیکن اوہناں نے ایہہ دیکھیا کہ ایہہ فقیر اے، اللہ دا بندہ اے، اوہناں کولوں جیہڑی ایہہ نینہہ رکھائی اے۔ تے اس طرح دیکھو کہ اوہناں ਦੀ ਨੀਂਹ جیہڑی اٹ رکھی اے، ਥੋੜ੍ہی جیہی ਟੇਢੀ ਸੀ تے اوہ ਗੁਣੀਏ 'ਚ ਨਹੀਂ ਸੀ ਤੇ ਮਿਸਤਰੀ ਨੇ اوہنوں ਸੱਟ ਮਾਰ ਕੇ ਟੇਢਾ ਕੀਤਾ ਤੇ ਉਹਦਾ ਕਿੰਨਾ ਨੁਕਸਾਨ ਉਠਾਣਾ ਪਿਆ ਕਿ ਹਰਮੰਦਰ ਸਾਹਿਬ ਜਿਹੜੇ ਨੇ ਉਹ ਦੁਬਾਰਾ ਫਿਰ ਮਤਲਬ ਢਹਿ ਕੇ ਤੇ ਦੁਬਾਰਾ ਉਹ ਬਣੇ ਨੇ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਉਦੋਂ ਹੀ ਕਹਿ ਦਿੱਤਾ ਸੀ ਕਿ ਇਹ ਜਿਹੜਾ ਮਿਸਤਰੀ ਨੂੰ ਕਿਹਾ ਕਿ ਇਹ ਇੱਟ ਜਿਹੜੀ ਇਹ ਰੱਖੀ ਸੀ, ਇਹ ਇੱਕ ਫਕੀਰ ਨੇ ਰੱਖੀ ਸੀ, ਕਿਸੇ ਆਮ ਬੰਦੇ ਨੇ ਨਹੀਂ ਰੱਖੀ ਸੀ। ਔਰ ਇਸ ਇੱਟ ਨੂੰ ਸੱਟ ਮਾਰਨ ਦਾ ਖਮਿਆਜ਼ਾ ਇਹ ਆ ਕਿ ਇਹ ਹਰਮੰਦਰ ਸਾਹਿਬ ਜਿਹੜੇ ਨੇ ਇਹ ਢਹਿਣਗੇ, ਢਹਿ ਕੇ ਦੁਬਾਰਾ ਬਣਨਗੇ। ਫਿਰ ਇੱਦਾਂ ਹੀ ਹੋਇਆ ਕਿ ਇਹਨਾਂ ਨੇ, ਮੈਂ ਵੇਖਿਆ ਜਾਏ ਤੇ ਪੂਰਾ ਜਿਹੜਾ ਹੈ ਉਹ ਸਿੱਖ ਮਜ਼ਹਬ ਦਾ ਯਾਨੀ ਕਿ ਨਿਚੋੜ ਬਿਆਨ ਕੀਤਾ। ਪਹਿਲੇ ਗੁਰੂ ਤੋਂ ਲੈ ਕੇ ਅੱਠਵੇਂ ਗੁਰੂ ਤੱਕ ਇਹਨਾਂ ਨੇ ਡਿਸਕਸ ਕੀਤਾ ਹੈ। ਔਰ ਉਸ ਤੋਂ ਇਲਾਵਾ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਦੇ ਬਾਰੇ ਚ ਦੱਸਿਆ ਕਿ ਸਿੱਖ ਮਜ਼ਹਬ ਕਿੰਨਾ ਜਿਹੜਾ ਹੈ ਉਹ ਫੈਲਿਆ ਉਹਨਾਂ ਦੇ ਦੌਰ ਦੇ ਵਿੱਚ। ਤੇ ਬਾਕੀ ਤੀਸਰਾ ਪਾਰਟ ਵੀ ਲੈ ਕੇ ਆਵਾਂਗੇ, ਦੂਸਰਾ ਪਾਰਟ ਸੀ, ਬਹੁਤ ਅੱਛੀ ਵੀਡੀਓ ਸੀ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ, ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆਂ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।